ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ Ice Cream, ਤੇ Ice Cream ਬਣਾ ਕੇ ਤਿਆਰ ਕਰਾਂਗੇ ਆਪਾਂ ਘਰ ਦੇ ਸਮਾਨ ਤੋਂ ਹੀ। ਕੋਈ ਸਮਾਨ ਆਪਾਂ ਬਾਜ਼ਾਰ ਦਾ ਨਹੀਂ ਇਹਦੇ ਵਿੱਚ ਐਡ ਕਰਾਂਗੇ। ਤੇ ਇੱਥੇ ਮੈਂ ਦੁੱਧ, ਅੱਧਾ ਲੀਟਰ ਦੁੱਧ ਲੈ ਲਿਆ ਸੀ ਤੇ ਆਪਾਂ ਦੁੱਧ ਨੂੰ ਗਰਮ ਕਰ ਲਵਾਂਗੇ। ਇੰਡਕਸ਼ਨ ਨੂੰ ਆਪਾਂ ਔਨ ਕਰ ਦੇਵਾਂਗੇ। ਦੁੱਧ ਨੂੰ ਉਬਾਲਾ ਆ ਗਿਆ ਸੀ ਤੇ ਆਪਾਂ ਦੁੱਧ ਨੂੰ ਹਿਲਾ ਹਿਲਾ ਕੇ ਇਹਨੂੰ ਕਾੜ੍ਹਨਾ ਆਪਾਂ, ਤੇ ਜਿਹੜੇ ਸਾਈਡਾਂ ਤੇ ਲੱਗਾ ਹੋਏਗਾ ਉਹ ਵੀ ਆਪਾਂ ਨਾਲੋਂ ਨਾਲ ਇਹਨੂੰ ਹਿਲਾਈ ਜਾਵਾਂਗੇ। ਤੇ ਦੁੱਧ ਨੂੰ ਆਪਾਂ ਹਿਲਾ ਹਿਲਾ ਕੇ ਪਕਾਉਣਾ ਆ। ਦੁੱਧ ਨੂੰ 10-15 ਮਿੰਟ ਹੋ ਗਏ ਸੀ ਆਪਾਂ ਇਹਨੂੰ ਪਕਾਉਂਦਿਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ, ਇੱਥੇ ਮੈਂ ਲਿਆ ਸੀ 2 ਚਮਚੇ ਮੈਂ ਕਣਕ ਦਾ ਆਟਾ ਲਿਆ ਸੀ ਤੇ ਆਪਾਂ Ice Cream ਬਣਾਵਾਂਗੇ ਕਣਕ ਦੇ ਆਟੇ ਤੋਂ। ਤੇ ਹੁਣ ਆਪਾਂ ਇੱਥੇ ਦੁੱਧ ਲਿਆ ਸੀ, ਅੱਧਾ ਕੁ ਕੱਪ ਦੁੱਧ ਲਿਆ ਸੀ ਤੇ ਆਟੇ ਦੇ ਵਿੱਚ ਆਪਾਂ ਪਾ ਦੇਵਾਂਗੇ। ਤੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ ਆਟੇ ਦੇ ਵਿੱਚ ਦੁੱਧ ਪਾ ਕੇ। ਤੇ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਆ, ਜਿਹੜੇ ਇਹਦੇ ਵਿੱਚ ਲਮਜ਼ ਉਹ ਨਾ ਬਣਨ। ਆਟੇ ਨੂੰ ਅਸੀਂ ਘੋਲ ਲਿਆ ਸੀ ਤੇ ਹੁਣ ਆਪਾਂ ਦੁੱਧ ਦੇ ਵਿੱਚ ਪਾ ਦੇਵਾਂਗੇ। ਜਿਹੜਾ ਕੌਲੀ ਵਿੱਚ ਲੱਗਾ ਸੀ ਉਹ ਵੀ ਆਪਾਂ ਦੁੱਧ ਪਾ ਕੇ ਫੇਰ ਦੁਬਾਰਾ ਤੋਂ ਆਪਾਂ ਦੁੱਧ 'ਚ ਪਾ ਦੇਵਾਂਗੇ। ਤੇ ਹੁਣ ਆਪਾਂ ਇੱਥੇ ਵਿਸਕਰ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਵਾਂਗੇ। ਇਹਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਇਹ ਮਿਕਸ ਹੋ ਜਾਏਗਾ। ਤੇ ਜਿਹੜੀ ਆਟੇ ਦੀ ਗੁਠਲੀ ਹੋਏਗੀ ਉਹ ਇਹਦੇ ਨਾਲ ਬਿਲਕੁਲ ਵਧੀਆ ਮੁਲਾਇਮ ਹੋ ਜਾਏਗੀ। ਸਾਈਡਾਂ ਤੋਂ ਵੀ ਆਪਾਂ ਨਾਲ ਨਾਲ ਇਹਦੇ ਲਾਹੁੰਦੇ ਜਾਵਾਂਗੇ। ਆਟਾ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਿਆ ਸੀ ਤੇ ਦੁੱਧ ਗਾੜ੍ਹਾ ਹੋ ਗਿਆ। ਤੇ ਹੁਣ ਇਹਦੇ ਵਿੱਚ ਮੈਂ ਲਾਚੀ ਦਾ ਫਲੇਵਰ ਦੇਵਾਂਗੀ। ਆਪਾਂ ਇਹਦੇ ਵਿੱਚ ਲਾਚੀਆਂ ਨੂੰ ਬਰੀਕ ਕਰਕੇ ਪਾ ਦੇਵਾਂਗੇ। ਤੇ ਇੱਥੇ ਪਾ ਦੇਵਾਂਗੇ 3-4 ਚਮਚੇ ਮੈਂ ਖੰਡ ਦੇ ਪਾ ਤੇ ਸੀ ਆਪਣੇ ਮਿੱਠੇ ਮੁਤਾਬਕ, ਕਿਉਂਕਿ Ice Cream ਦੇ ਵਿੱਚ ਮਿੱਠਾ ਪਸੰਦ ਲੱਗਦਾ, ਮਿੱਠਾ ਹੋਵੇ ਠੰਡੀ ਚੀਜ਼ ਦੇ ਵਿੱਚ। ਤੇ ਇਹਨੂੰ ਹੁਣ ਮੈਂ ਮਿਕਸ ਕਰ ਦੇਵਾਂਗੀ।
ਜਿਹੜਾ ਖੰਡ ਦਾ ਪਾਣੀ, ਉਹਨੂੰ ਵੀ ਆਪਾਂ ਸੁਕਾ ਲਵਾਂਗੇ। ਤੇ ਹੁਣ ਆਪਾਂ ਇਹਨੂੰ ਨੀਚੇ ਲਾਹ ਦੇਵਾਂਗੇ। ਇਹ ਗਾੜ੍ਹੀ ਫੋਮ ਦੇ ਵਿੱਚ ਆ ਗਈ Ice Cream. ਵੇਖੋ ਤੁਸੀਂ, ਗਾੜ੍ਹੀ ਫੋਮ ਹੋ ਗਈ ਇਹਦੀ। ਤੇ ਹੁਣ ਆਪਾਂ ਇਹਨੂੰ ਨੀਚੇ ਲਾਹ ਕੇ ਤੇ ਇਹਨੂੰ ਠੰਡਾ ਕਰ ਲਵਾਂਗੇ। Ice Cream ਵਾਲਾ ਫੋਮ ਠੰਡਾ ਹੋ ਗਿਆ ਸੀ ਤੇ ਗਾੜ੍ਹਾ ਵੀ ਹੋ ਗਿਆ। ਕਿੰਨਾ ਵਧੀਆ ਇਹ ਆਪਣੀ ਫੋਮ ਗਾੜ੍ਹਾ ਹੋ ਗਿਆ। ਤੇ ਹੁਣ ਮੈਂ ਇਹਦੇ ਵਿੱਚ ਮਿਕਸੀ ਜੱਗ ਵਿੱਚ ਪਾ ਦੇਵਾਂਗੀ। ਤੇ ਹੁਣ ਆਪਾਂ ਇਹਨੂੰ ਢੱਕਣ ਦੇ ਕੇ ਤੇ ਇਹਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਇੱਥੇ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਸੀ ਤੇ ਇਸ ਤਰ੍ਹਾਂ ਦਾ ਇਹਦੀ ਫੋਮ ਵਿੱਚ ਆਪਾਂ ਲੈ ਆਂਦਾ ਇਹਨੂੰ। ਤੇ ਹੁਣ ਆਪਾਂ ਇੱਕ ਕੰਟੇਨਰ ਵਿੱਚ ਪਾ ਦੇਵਾਂਗੇ। ਕੋਈ ਵੀ ਆਪਣੇ ਕੋਲ ਜਿਹੜਾ ਵੀ ਕੋਈ ਹੋਵੇ, ਆਪਾਂ ਉਹਦੇ ਵਿੱਚ ਪਾ ਕੇ Ice Cream ਬਣਾ ਦੇਵਾਂਗੇ। ਤੇ ਉੱਪਰੋਂ ਦੀ ਇੱਥੋਂ ਮੈਂ ਸਿਲਵਰ ਪੇਪਰ ਲਾ ਦੇਵਾਂਗੀ। ਆਪਣੇ ਕੋਲ ਕੋਈ ਵੀ ਰੈਪ ਹੋਵੇ, ਦੁੱਧ ਵਾਲੀ ਥੈਲੀ ਵਾਲਾ ਹੋਵੇ, ਕੋਈ ਵੀ ਹੋਵੇ, ਆਪਾਂ ਉੱਪਰ ਇਹਦੇ ਲਾ ਦੇਵਾਂਗੇ। ਇਹਦੇ ਵਿੱਚ ਬਰਫ਼ ਨਾ ਜੰਮੇਗੀ। ਤੇ ਇਹਨੂੰ ਹੁਣ ਮੈਂ 3-4 ਘੰਟਿਆਂ ਵਾਸਤੇ ਰੱਖ ਦੇਵਾਂਗੀ ਫਰਿੱਜ ਵਿੱਚ, ਫਰੀਜ਼ਰ ਵਿੱਚ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਫਰੀਜ਼ਰ ਵਿੱਚੋਂ ਅਸੀਂ Ice Cream ਕੱਢ ਲਿਆਂਦੀ ਤੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਦੇਖ ਲਵਾਂਗੇ। ਤੇ ਫਿਰ ਤੋਂ ਆਪਾਂ ਮਿਕਸੀ ਜੱਗ ਵਿੱਚ ਇਹਨੂੰ ਪਾ ਦੇਵਾਂਗੇ। ਇੱਥੇ ਲਈ ਸੀ ਅਸੀਂ ਤਾਜ਼ੀ ਮਲਾਈ, ਅੱਧਾ ਕੱਪ ਮਲਾਈ ਪਾ ਦੇਵਾਂਗੇ। ਆਪਣੇ ਕੋਲ ਇੱਕ ਦਿਨ ਦੀ ਮਲਾਈ ਨਹੀਂ ਹੋਵੇਗੀ, ਆਪਾਂ ਦੂਸਰੇ ਦਿਨ ਦੀ ਵੀ ਇਹਦੇ ਵਿੱਚ ਮਲਾਈ ਨੂੰ ਐਡ ਕਰ ਦੇਵਾਂਗੇ। ਤੇ ਮਲਾਈ ਐਡ ਕਰ ਦਿੱਤੀ ਸੀ ਤੇ ਹੁਣ ਆਪਾਂ ਇਹਨੂੰ ਰੋਕ ਰੋਕ ਕੇ ਇਹਨੂੰ ਮਿਕਸੀ ਨਾਲ ਇਹਨੂੰ ਗੇੜ ਚਲਾ ਲਿਆਵਾਂਗੇ। ਇੱਥੇ ਅਸੀਂ ਇਹ ਮਿਕਸਚਰ ਨੂੰ ਗ੍ਰਾਈਂਡ ਕਰ ਲਿਆ ਸੀ ਤੇ ਗ੍ਰਾਈਂਡ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਗ੍ਰਾਈਂਡ ਹੋ ਗਿਆ।
ਰੁਕ ਰੁਕ ਕੇ ਆਪਾਂ ਮਿਕਸੀ ਨੂੰ ਚਲਾਇਆ ਸੀ, ਜ਼ਿਆਦਾ ਤੇਜ਼ ਨਹੀਂ ਆਪਾਂ ਚਲਾਉਣਾ। ਜਿਹੜੀ ਆਪਾਂ ਮਲਾਈ ਪਾਈ ਹੁੰਦੀ ਹੈ, ਫਿਰ ਉਹਦੇ ਵਿੱਚੋਂ ਮੱਖਣ ਨਿਕਲ ਆਏਗਾ। ਤੇ ਹੁਣ ਮੈਂ ਇਹਨੂੰ ਇੱਥੇ ਆਪਾਂ ਟਿਫਨ ਲਿਆ ਸੀ ਰੋਟੀ ਵਾਲਾ, ਤੇ ਉਹਦੇ ਵਿੱਚ ਇਹਨੂੰ ਪਾ ਦੇਵਾਂਗੇ। ਅਸੀਂ Ice Cream ਬਣਾਵਾਂਗੇ ਸਿੰਪਲ ਸਿੰਪਲ, ਉੱਤੇ ਕੋਈ ਆਪਾਂ ਡਰਾਈ ਫਰੂਟ ਨਹੀਂ ਲਾਵਾਂ। ਜੇ ਤੁਸੀਂ ਚਾਹੋਗੇ ਤੇ ਇੱਥੇ ਤੁਸੀਂ ਡਰਾਈ ਫਰੂਟ ਲਾ ਸਕਦੇ ਆਪਣੀ ਮਨਪਸੰਦ ਦਾ। ਤੇ ਹੁਣ ਆਪਾਂ ਇਹਨੂੰ ਕਵਰ ਕਰ ਦੇਵਾਂਗੇ। ਉਹ ਵਾਲਾ ਹੀ ਰਾਈਪ ਲੈ ਲਿਆ ਸੀ ਆਪਾਂ। ਇੱਥੇ ਜਾਂ ਆਪਾਂ 4-5 ਘੰਟੇ ਫਰੀਜ਼ਰ ਵਿੱਚ ਰੱਖ ਦੇਵਾਂਗੇ, ਜਾਂ ਨਹੀਂ ਤੇ ਆਪਾਂ ਓਵਰਨਾਈਟ ਇਹਨੂੰ ਫਰੀਜ਼ਰ ਵਿੱਚ ਰੱਖ ਕੇ ਤੇ Ice Cream ਬਣਾ ਲਵਾਂਗੇ। ਤੇ ਹੁਣ ਮੈਂ ਫਰੀਜ਼ਰ ਵਿੱਚ ਰੱਖ ਦੇਵਾਂਗੀ। Ice Cream ਨੂੰ ਆਪਾਂ ਫਰੀਜ਼ਰ ਵਿੱਚੋਂ ਕੱਢ ਲਿਆ ਸੀ ਤੇ ਹੁਣ ਆਪਾਂ ਇਹਨੂੰ ਖੋਲ ਕੇ ਦੇਖ ਲਵਾਂਗੇ। Ice Cream ਤੁਸੀਂ ਦੇਖ ਸਕਦੇ, ਬਿਲਕੁਲ ਬਰਫ਼ ਨਹੀਂ ਉੱਪਰ ਜੰਮੀ ਵੀ, ਬਹੁਤ ਵਧੀਆ ਜੰਮ ਕੇ ਸੈੱਟ ਹੋ ਗਈ ਹੈ। ਤੇ ਹੁਣ ਇਹਨੂੰ ਮੈਂ ਕੱਢ ਲਵਾਂਗੀ। ਕਿੰਨੀ ਵਧੀਆ ਇਹ ਨਿਕਲ ਕੇ ਤਿਆਰ ਹੋ ਗਈ ਆ। Ice Cream ਨੂੰ ਆਪਾਂ ਸਰਵ ਕਰ ਲਿਆ ਸੀ ਤੇ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਕਰੀਮੀ ਕਰੀਮੀ Ice Cream ਬਣ ਕੇ ਤਿਆਰ ਹੋਈ ਆ। ਤੇ ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਘਰ ਦੇ ਸਮਾਨ ਦੇ ਵਿੱਚੋਂ ਇਹਨੂੰ ਤਿਆਰ ਕੀਤਾ ਆ। ਤੇ ਇਹ ਬਹੁਤ ਵਧੀਆ, ਜਿਸ ਤਰ੍ਹਾਂ ਆਪਾਂ ਬਾਜ਼ਾਰ ਵਿੱਚੋਂ Ice Cream ਲਿਆਉਂਦੇ, ਸੇਮ ਉਸੇ ਤਰ੍ਹਾਂ ਦੀ Ice Cream ਬਣ ਕੇ ਤਿਆਰ ਹੋਈ ਆ। ਤੇ ਆਪਾਂ ਇਹਨੂੰ ਕੋਈ ਉੱਪਰ ਗਿਰੀਆਂ ਬਦਾਮ ਨਹੀਂ ਲਾਉਣੇ, ਆਪਾਂ ਸਿੰਪਲ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।